ਪੂਜੇ ਜਾਂਦੇ ਨੇ ਗਣੇਸ਼ ਮਹਾਰਾਜ। ਗਣਪਤੀ ਮਹਾਰਾਜ ਦੇ 101 ਨਾਮ ਨੇ, ਇੱਕ ਦੰਤ ਦਇਆਵੰਤ, ਗੌਰੀ ਨੰਦਨ, ਵਕਰਤੁੰਡ, ਲੰਬੋਦਰ, ਗਣੇਸ਼ ਭਗਵਾਨ ਗਜਾਨੰਦ, ਅਨੇਕ 101 ਨਾਮਾਂ ਨਾਲ ਜਾਣੇ ਜਾਂਦੇ ਨੇ, ਪ੍ਰਥਮ ਪੂਜੇ ਜਾਂਦੇ ਨੇ। ਸਭ ਨੂੰ ਪਤਾ ਹੈ ਕਿ ਸ਼ੰਕਰ ਭਗਵਾਨ ਨੇ ਆਪਣੇ ਬੱਚੇ ਦਾ ਸੀਸ ਕੱਟ ਦਿੱਤਾ ਸੀ ਕਿ ਇੱਕ ਦਿਨ ਗੌਰਾ ਨਹਾਵਣ ਲੱਗੀ ਤੇ ਬਟਨਾ ਅੰਗ ਲਗਾਇਆ, ਤਨ ਕੀ ਮੈਲ ਉਤਾਰ ਗੌਰ ਦਾ ਪੁਤਲਾ ਇੱਕ ਬਣਾਇਆ। ਧਿਆਨ ਦਿਓ, ਗੱਲਾਂ ਤਾਂ ਆਪਾਂ ਸਾਰੀ ਉਮਰ ਕਰਨੀ ਹੈ। ਜਿੱਦਾਂ ਦਾ ਤੁਸੀਂ ਆਖੋਗੇ ਉਸ ਤਰ੍ਹਾਂ ਦਾ ਜਗਰਾਤਾ ਕਰਕੇ ਜਾਊਂਗਾ। ਜੇ ਇਤਿਹਾਸ ਬਾਰੇ ਗੱਲ ਕਰੋਗੇ ਤਾਂ ਇਤਿਹਾਸ ਦੀ ਗੱਲ ਸੁਣਾਊਂਗਾ ਸਾਰੀ ਰਾਤ। ਸੁਣਨ ਵਾਲੀਆਂ ਕਹੋਗੇ, ਸੁਣਨ ਵਾਲੀਆਂ ਸੁਣਾਊਂਗਾ। ਨੱਚਣ ਵਾਲੀਆਂ ਕਹੋਗੇ, ਨੱਚਣ ਵਾਲੀਆਂ ਸੁਣਾਊਂਗਾ। ਹਿੰਦੀ, ਪੰਜਾਬੀ, ਰਾਮ ਭਗਵਾਨ, ਵਿਸ਼ਨੂੰ ਮਹਾਰਾਜ, ਸ਼ੰਕਰ ਭਗਵਾਨ, ਮਾਂ ਕਾਲੀ, ਜਿੱਦਾਂ ਦਾ ਵੀ ਤੁਸੀਂ ਜਿਹਦਾ ਜਸ ਕਹੋਗੇ ਉਹੀ ਜਸ ਸੁਣਾਊਂਗਾ ਤੁਹਾਨੂੰ। ਹਿੰਦੀ ਵੀ, ਪੰਜਾਬੀ ਵੀ, ਕ੍ਰਿਸ਼ਨ ਭਗਵਾਨ, ਜਿੱਦਾਂ ਦੀਆਂ ਤੁਹਾਡੀਆਂ ਡਿਮਾਂਡਾਂ ਹੋਈਆਂ ਤੁਹਾਡੇ ਹਿਸਾਬ ਦੇ ਨਾਲ ਜਗਰਾਤਾ ਕਰਾਂਗੇ। ਪਰ ਬੇਨਤੀ ਆ ਵੀ ਆਹ 15 ਕੁ ਮਿੰਟ ਥੋੜਾ ਧਿਆਨ ਦਿਓ ਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਗਣੇਸ਼ ਭਗਵਾਨ ਕਿਵੇਂ ਪ੍ਰਥਮ ਪੂਜੇ ਜਾਂਦੇ ਨੇ। ਦੱਸ ਰਿਹਾ ਕਿ ਇੱਕ ਦਿਨ ਗੌਰਾ ਨਹਾਵਣ ਲੱਗੀ, ਬਟਨਾ ਅੰਗ ਲਗਾਇਆ, ਤਨ ਕੀ ਮੈਲ ਉਤਾਰ ਗੌਰ ਦਾ ਪੁਤਲਾ ਇੱਕ ਬਣਾਇਆ। ਇੱਕ ਦਿਨ ਗੌਰਾ ਮਾਂ ਇਸ਼ਨਾਨ ਕਰਨ ਲੱਗੇ, ਆਪਣੇ ਤਨ ਦੇ ਉੱਪਰ ਬਟਨਾ ਮਲਿਆ, ਬਟਨੇ ਦੀ ਮੈਲ ਉਤਾਰੀ ਗੌਰਾ ਮਾਂ ਨੇ, ਇੱਕ ਸੁੰਦਰ ਪੁਤਲਾ ਤਿਆਰ ਕੀਤਾ ਮਾਂ ਗੌਰਾ ਨੇ। ਪੁਤਲਾ ਇੰਨਾ ਸੁੰਦਰ ਬਣ ਗਿਆ ਕਿ ਦਿਲ ਨਹੀਂ ਕੀਤਾ ਉਹਨੂੰ ਢਾਉਣ ਦਾ। ਭਗਵਾਨ ਸ਼ੰਕਰ ਦੀ ਅਪਾਰ ਕਿਰਪਾ ਦੇ ਨਾਲ ਮਾਂ ਨੇ ਪੁਤਲੇ ਅੰਦਰ ਜਾਨ ਪਾ ਦਿੱਤੀ। ਪੁਤਲੇ ਤੋਂ ਬਾਲਕ ਬਣ ਗਿਆ, ਹੱਥ ਜੋੜ ਕੇ ਖੜਾ ਹੋ ਗਿਆ। ਕਹਿੰਦਾ, ਮਾਂ ਹੁਕਮ ਕਰੋ, ਕੀ ਹੁਕਮ ਹੈ? ਮਾਂ ਕਹਿਣ ਲੱਗੇ ਕਿ ਬਾਹਰ ਦਰਵਾਜ਼ੇ ਤੇ ਖੜ, ਕੋਈ ਅੰਦਰ ਨਾ ਆਵੇ। ਬਾਲਕ ਹੱਥ ਦੇ ਵਿੱਚ ਛੜੀ ਫੜ ਕੇ ਦਰਵਾਜ਼ੇ ਤੇ ਪਹਿਰੇਦਾਰ ਦਾ ਰੂਪ ਧਾਰਨ ਕਰਕੇ ਖੜ ਗਿਆ ਕਿ ਆਏ ਸੈਰ ਕਰ ਸ਼ੰਕਰ ਜੀ ਕਹੇ, ਲਾਲ ਨਾ ਅੱਗੇ ਜਾਵੋ ਤੇ ਮਾਤਾ ਜੀ ਇਸ਼ਨਾਨ ਨੇ ਕਰਦੇ, ਤੁਸੀਂ ਐਵੇਂ ਨਾ ਘਬਰਾਵੋ। ਸ਼ੰਕਰ ਭਗਵਾਨ ਆਏ, ਅੰਦਰ ਦਾਖਲ ਹੋਣ ਲੱਗੇ, ਬੱਚੇ ਨੇ ਰੋਕਿਆ, ਕਹਿੰਦਾ ਤੁਸੀਂ ਅੰਦਰ ਨਹੀਂ ਜਾ ਸਕਦੇ। ਸ਼ੰਕਰ ਭਗਵਾਨ ਨੇ ਸੋਚਿਆ, ਇਹ ਕੌਣ ਹੈ ਜਿਹੜਾ ਮੈਨੂੰ ਆਪਣੇ ਘਰ ਅੰਦਰ ਜਾਣ ਤੋਂ ਰੋਕ ਰਿਹਾ? ਬੱਚੇ ਨੇ ਰੋਕਿਆ, ਭਗਵਾਨ ਅੰਦਰ ਜਾਣ ਲੱਗੇ ਤਾਂ ਬੱਚੇ ਨੇ ਛੜੀ ਮਾਰੀ। ਜਦੋਂ ਬੱਚੇ ਨੇ ਛੜੀ ਮਾਰੀ, ਸ਼ੰਕਰ ਭਗਵਾਨ ਨੂੰ ਗੁੱਸਾ ਚੜ ਗਿਆ। ਉਹਨਾਂ ਨੇ ਆਪਣੇ ਖੜਕ ਦੇ ਨਾਲ ਬੱਚੇ ਦਾ ਸੀਸ ਕੱਟ ਦਿੱਤਾ। ਅੰਦਰ ਲੰਘ ਗਏ। ਕਹਿ ਦਿਓ ਸੱਚੇ ਦਰਬਾਰ ਕੀ ਜੈ। ਅੰਦਰ ਲੰਘੇ, ਅੰਦਰ ਗੌਰਾ ਮਾਂ ਨੇ ਵੇਖਿਆ, ਭਗਵਾਨ ਨੂੰ ਕਹਿਣ ਲੱਗੇ, ਮਹਾਦੇਵ ਭਗਵਾਨ ਪ੍ਰਭੂ, ਤੁਹਾਨੂੰ ਕਿਸੇ ਨੇ ਰੋਕਿਆ ਨਹੀਂ? ਕਹਿੰਦੇ ਗੌਰ ਦਾ ਇੱਕ ਛੋਟਾ ਜਿਹਾ ਬਾਲਕ ਸੀ, ਮੇਰੇ ਛੜੀ ਮਾਰੀ, ਮੈਂ ਸੀਸ ਕੱਟਿਆ, ਅੰਦਰ ਆ ਗਿਆ। ਮਾਂ ਨੇ ਗੱਲ ਸੁਣੀ, ਧਾਹ ਨਿਕਲ ਗਈ, ਭੱਜੀ ਗਈ, ਪੁੱਤਰ ਦੀ ਧੜ ਪਈ ਵੇਖੀ ਮਾਂ ਭਗਵਤੀ ਨੇ। ਕਹਿਣ ਲੱਗੇ, ਭਗਵਾਨ ਇਹ ਕੀ ਕਰ ਦਿੱਤਾ ਹੈ? ਮੇਰਾ ਪੁੱਤਰ ਸਲਾਜੀਤ ਕਰੋ, ਇਹ ਤਾਂ ਤੁਹਾਡਾ ਆਪਣਾ ਬਾਲਕ ਸੀ, ਤੁਹਾਡਾ ਆਪਣਾ ਪੁੱਤਰ ਸੀ, ਜਿੰਦਾ ਕਰੋ। ਭਗਵਾਨ ਕਹਿੰਦੇ, ਗੌਰ ਦਾ ਬੇੜੇ ਦਾ ਗਿਆ ਸੀ ਇਸ ਲੰਕਾ 'ਚ, ਲੰਕਾ ਮੈਂ ਰਾਵਣ ਨੂੰ ਦਾਨ ਕਰ ਚੁੱਕਿਆ। ਤੇ ਧਿਆਨ ਦਿਓ, ਲੰਕਾ ਰਾਵਣ ਨੂੰ ਕਿਵੇਂ ਦਾਨ ਕੀਤੀ ਸੀ? ਇੱਕ ਵਾਰੀ ਸ਼੍ਰੀ ਨਾਰਦ ਮੁਨੀ ਜੀ ਮਾਂ ਭਗਵਤੀ ਨੂੰ ਕਹਿਣ ਲੱਗੇ, ਮਾਂ ਤਿੰਨ ਲੋਕ ਦੇ ਮਾਲਕ ਨੇ ਮਹਾਦੇਵ, ਕੀ ਨਹੀਂ ਕਰ ਸਕਦੇ? ਤੁਸੀਂ ਕਦੇ ਕਿਤੇ ਪੈਂਦੇ, ਕਦੇ ਕਿਤੇ ਪੈਂਦੇ ਆ, ਪੱਥਰਾਂ ਤੇ ਪੈਂਦੇ ਹੋ। ਭਗਵਾਨ ਨੂੰ ਆਖੋ ਮਹਿਲ ਤਿਆਰ ਕਰਕੇ ਦਿਓ। ਤਾਂ ਸ਼ੰਕਰ ਭਗਵਾਨ ਨੇ, ਮਾਂ ਨੇ ਜਿੱਦ ਕੀਤੀ, ਕਹਿੰਦੇ ਮੈਨੂੰ ਮਹਿਲ ਚਾਹੀਦਾ। ਭਗਵਾਨ ਕਹਿੰਦੇ ਆਪਾਂ ਤਿਆਗੀ ਆ, ਆਪਾਂ ਨੂੰ ਕੀ ਹੈ, ਆਪਾਂ ਨੂੰ ਆਪਣੇ ਕਰਮਾਂ 'ਚ ਨਹੀਂ ਹੈਗਾ ਇਹਦਾ ਸੁੱਖ, ਆਪਾਂ ਨਹੀਂ, ਆਪਾਂ ਤਾਂ ਤਿਆਗੀ ਹੈ। ਕਹਿੰਦੇ ਨਹੀਂ ਭਗਵਾਨ ਮਹਿਲ ਚਾਹੀਦਾ। ਮਾਂ ਨੇ ਜਿੱਦ ਕੀਤੀ। ਜਦੋਂ ਜਿੱਦ ਕੀਤੀ, ਭਗਵਾਨ ਨੇ ਵਿਸ਼ਵਕਰਮਾ ਜੀ ਨੂੰ ਹੁਕਮ ਦਿੱਤਾ ਕਿ ਜਾਓ ਤਿੰਨੋਂ ਲੋਕ ਜਾਓ, ਇੱਕ ਮਹਿਲ ਤਿਆਰ ਕਰੋ। ਤਾਂ ਵਿਸ਼ਵਕਰਮਾ ਜੀ ਨੇ ਸੋਨੇ ਦੀ ਲੰਕਾ ਬਣਾ ਦਿੱਤੀ। ਧਿਆਨ ਦਿਓ ਜੀ ਇੱਧਰ ਭਗਤ ਜੀ, ਬਾਬਾ ਜੀ, ਥੋੜਾ ਜਿਹਾ ਇੱਧਰ ਨੂੰ ਵੀ, ਮੇਰੇ ਵੱਲ ਵੀ, ਮੈਨੂੰ ਵੀ ਹੌਸਲਾ ਹੋਵੇ ਜੀ। ਵਿਸ਼ਵਕਰਮਾ ਜੀ ਨੂੰ ਹੁਕਮ ਦਿੱਤਾ ਕਿ ਸੁੰਦਰ ਮਹਿਲ ਬਣਾ ਦਿਓ, ਤਾਂ ਵਿਸ਼ਵਕਰਮਾ ਜੀ ਨੇ ਸੋਨੇ ਦੀ ਲੰਕਾ ਬਣਾ ਦਿੱਤੀ। ਜਦ ਸੋਨੇ ਦੀ ਲੰਕਾ ਤਿਆਰ ਹੋ ਗਈ, ਉਸ ਟਾਈਮ ਰਾਵਣ ਭਗਤੀ ਕਰ ਰਿਹਾ ਸੀ। ਚੌਂ ਵੇਦਾਂ ਦਾ ਗਿਆਨੀ, ਦਸੇ ਸੀਸ ਚੜ੍ਹਾਤੇ। ਸਭ ਤੋਂ ਕੱਟੜ ਭਗਤ ਰਾਵਣ ਹੋਇਆ, ਧਿਆਨ ਦਿਓ ਭਗਵਾਨ ਸ਼ੰਕਰ ਦਾ। ਜਦੋਂ ਰਾਮ ਭਗਵਾਨ ਪੁਲ ਬਣਾ ਰਹੇ ਸੀ, ਪੱਥਰ ਡੁੱਬ ਜਾਂਦੇ ਸੀ। ਵਿਭੀਸ਼ਣ ਕਹਿਣ ਲੱਗੇ ਕਿ ਇੱਥੇ ਪੂਜਾ ਹੋਣੀ ਆ ਭਗਵਾਨ ਸ਼ੰਕਰ ਦੀ, ਫੇਰ ਕਿਤੇ ਜਾ ਕੇ ਪੁਲ ਬਣੂਗਾ। ਉਹ ਕਹਿੰਦੇ, ਪੂਜਾ ਕਰੂਗਾ ਕੌਣ? ਕਹਿੰਦੇ, ਰਾਵਣ ਕਰੂਗਾ। ਹੁਣ ਕਹਿੰਦੇ ਵੀ ਰਾਵਣ ਤੇ ਤਾਂ ਚੜ੍ਹਾਈ ਕੀਤੀ ਹੈ, ਰਾਵਣ ਤੇ ਚੜ੍ਹਾਈ ਕੀਤੀ, ਉਹ ਪੂਜਾ ਕਿਵੇਂ ਕਰ ਦੂ? ਰਾਮ ਭਗਵਾਨ ਕਹਿੰਦੇ, ਤੂੰ ਸੁਨੇਹਾ ਤਾਂ ਦਿਓ। ਪਰ ਸੁਨੇਹਾ ਗਿਆ ਸੀ, ਰਾਵਣ ਪੂਜਾ ਕਰਕੇ ਗਿਆ ਸੀ। ਕਿਸੇ ਨੇ ਕਹਿਤਾ, ਭਲਿਆ ਮਾਨਸਾ ਹੈ, ਰਾਵਣ ਨੇ ਪੂਜਾ ਕੀਤੀ ਸੀ ਉਹ ਪੁਲ ਦੀ, ਜਿਹੜਾ ਰਾਮ ਸੇਤੂ ਅੱਜ ਵੀ ਪੁਲ ਆਪਾਂ ਦੇਖ ਸਕਦੇ, ਦਰਸ਼ਨ ਕਰ ਸਕਦੇ ਹੋ ਜਾ ਕੇ, ਸ਼੍ਰੀਲੰਕਾ ਨੂੰ ਜਾਂਦਾ ਹੈ। ਪੂਜਾ ਕੀਤੀ, ਪੁਲ ਬਣਿਆ। ਕਿਸੇ ਨੇ ਕਹਿਤਾ, ਚੜ੍ਹਾਈ ਤਾਂ ਤੇਰੇ ਤੇ ਕੀਤੀ, ਭਲਿਆ ਮਾਨਸਾ ਤੂੰ ਪੁਲ ਦੀ ਪੂਜਾ ਕਰੀ ਜਾਂਦਾ। ਕਹਿੰਦਾ, ਮੈਨੂੰ ਨਹੀਂ ਪਤਾ ਮੇਰੇ ਤੇ ਚੜ੍ਹਾਈ ਤੋਂ, ਮੈਂ ਨਹੀਂ ਡਰਦਾ ਕਿਸੇ ਤੋਂ। ਕਹਿੰਦਾ, ਮੇਰੇ ਭਗਵਾਨ ਮਹਾਦੇਵ ਦੀ ਪੂਜਾ ਸੀ, ਮੈਂ ਕਰ ਚੱਲਿਆ। ਹੁਣ ਹੁੰਦਾ ਕੀ ਹੈ, ਸ਼ੰਕਰ ਭਗਵਾਨ ਕਹਿੰਦੇ, ਲੰਕਾ ਜਦੋਂ ਬਣਾ ਦਿੱਤੀ ਵਿਸ਼ਵਕਰਮਾ ਜੀ ਨੇ, ਤੇ ਉਦੋਂ ਰਾਵਣ ਭਗਤੀ ਕਰ ਰਿਹਾ ਸੀ, ਦਸੇ ਸੀਸ ਚੜ੍ਹਾਤੇ। ਭਗਵਾਨ ਪ੍ਰਸੰਨ ਹੋਏ, ਕਹਿੰਦੇ, ਮੰਗ ਕੀ ਮੰਗਦਾ? ਤੇ ਰਾਵਣ ਨੂੰ ਲੰਕਾ ਦੀ ਝਲਕ ਪੈ ਗਈ ਸੀ, ਰਾਵਣ ਨੇ ਲੰਕਾ ਮੰਗ ਲਈ, ਦਾਨ ਕਰ ਦਿੱਤੀ। ਇਸੇ ਕਰਕੇ ਕਹਿੰਦੇ ਗੌਰ ਦਾ ਪੁੱਤ ਦਾ ਸੀਸ ਗਿਆ ਲੰਕਾ 'ਚ, ਤੇ ਲੰਕਾ ਵੀ ਦਾਨ ਕੀਤੀ ਵੀ, ਸੀਸ ਵੀ ਦਾਨ ਹੋ ਗਿਆ। ਮਾਂ ਗੌਰਾ ਕਹਿੰਦੇ, ਭਗਵਾਨ ਮੈਨੂੰ ਨਹੀਂ ਪਤਾ, ਮੇਰਾ ਪੁੱਤਰ ਸਲਾਜੀਤ ਕਰੋ। ਕਹਿੰਦੇ, ਮੈਨੂੰ ਨਹੀਂ ਪਤਾ, ਮੇਰਾ ਪੁੱਤਰ ਸਲਾਜੀਤ ਕਰੋ। ਤਾਂ ਸ਼ੰਕਰ ਭਗਵਾਨ ਨੇ ਗਣਾਂ ਨੂੰ, ਚੇਲੇ ਬਾਲਕਾਂ ਨੂੰ ਹੁਕਮ ਦਿੱਤਾ ਕਿ ਜਾਓ, ਤਿੰਨੋਂ ਲੋਕ ਦੇ ਵਿੱਚ ਐਸੀ ਮਾਂ ਲੱਭੋ ਜਿਹੜੀ ਆਪਣੇ ਬੱਚੇ ਤੋਂ ਮੂੰਹ ਫੇਰ ਕੇ ਸੁੱਤੀ ਪਈ ਹੋਵੇ, ਉਹਦੇ ਬੱਚੇ ਦਾ ਸੀਸ ਲਿਆਓ ਕੱਟ ਕੇ। ਹਥਨੀ ਲੱਭੀ, ਹਥਨੀ ਦੇ ਬੱਚੇ ਦਾ ਕੱਟਿਆ ਸੀਸ ਪੁੱਤਰ ਦੀ ਧੜ ਦੇ ਨਾਲ ਮਿਲਾਤਾ। ਜਦੋਂ ਵੇਖਿਆ, ਮਾਂ ਨੇ ਆਪਣੇ ਪੁੱਤਰ ਦਾ ਰੂਪ ਦੇਖਿਆ, ਕਹਿਣ ਲੱਗੇ, ਭਗਵਾਨ ਨੇ ਕੀ ਕਰ ਦਿੱਤਾ ਹੈ? ਇੰਨਾ ਸੁੰਦਰ ਪੁੱਤਰ ਮੇਰਾ ਰੂਪ ਕੁਰੂਪ ਬਣਾਤਾ, ਜਹਾਨ ਵਿੱਚ ਮੇਰੇ ਪੁੱਤ ਦਾ ਨਾਂ ਨਹੀਂ ਹੋਣਾ ਤੇ ਦੇਵੀ ਦੇਵਤਾ ਨੇ ਬਰਾਬਰ ਨਹੀਂ ਬਿਠਾਉਣਾ। ਉਸ ਦਿਨ ਤੋਂ ਵਰਦਾਨ ਦਿੱਤਾ ਕਿ ਗੌਰਦਾ, ਲੋਕ ਤੇਰੇ ਪੁੱਤ ਤੋਂ ਡਰਨਗੇ ਨਹੀਂਗੇ, ਬਰਾਬਰ ਵੀ ਬਿਠਾਉਣਗੇ। ਮੈਂ ਵਰਦਾਨ ਦਿੰਦਾ ਕਿ ਅੱਜ ਤੋਂ ਬਾਅਦ ਕਿਤੇ ਵੀ ਕੋਈ ਸ਼ੁਭ ਕਾਰਜ ਹੋਣਾ, ਤੇਰੀ ਪੂਜਾ ਹੋਊਗੀ, ਤੇਰਾ ਕੋਈ ਜਸ ਕਰੂਗਾ, ਕੋਈ ਮੇਰਾ ਜਸ ਕਰੂਗਾ, ਕਿਸੇ ਵੀ ਦੇਵੀ ਦੇਵਤੇ ਦਾ ਪੂਜਨ ਹੋਊਗਾ, ਸਭ ਤੋਂ ਪਹਿਲਾਂ ਤੇਰੇ ਪੁੱਤਰ ਦੀ ਪੂਜਾ ਹੋਊਗੀ, ਫੇਰ ਕਿਤੇ ਜਾ ਕੇ ਇਹ ਪੂਜਨ ਸੰਪੂਰਨ ਹੋਊਗਾ। ਕਹਿ ਲਓ ਸੱਚੇ
ਦਰਬਾਰ ਕੀ ਜੈ।
ਤੋ ਅਸੀਂ ਵੀ ਮਾਂ ਜਵਾਲਾ ਜੀ, ਮਾਤਾ ਜਵਾਲਾ ਜੀ ਕਲੱਬ ਵੱਲੋਂ 21ਵਾਂ ਸਾਲਾਨਾ ਜਗਰਾਤਾ ਤੇ ਆਓ ਰਲ ਮਿਲ ਕੇ ਸਭ ਨੇ ਵਿਧੀ ਪੂਰਵਕ ਗਣੇਸ਼ ਭਗਵਾਨ ਨੂੰ ਮਨਾਉਣਾ ਹੈ। ਤੇ ਇੱਕ ਵਾਰੀ ਦੋਨੋਂ ਹੱਥ ਉੱਪਰ ਕਰਕੇ ਜੈਕਾਰਾ ਲਾ ਕੇ ਕਹਿ ਦਿਓ, ਦੋਨੋਂ ਹੱਥ ਉੱਤੇ ਕਰਕੇ ਜੈਕਾਰਾ ਲਾ ਦਿਓ, ਗਣਪਤੀ ਮਹਾਰਾਜ ਕੀ
ਜੈ।
ਗਣੇਸ਼ ਭਗਵਾਨ ਕੀ ਮਾਂ ਸ਼ੰਕਰ ਕੀ ਗੌਰਾ ਤੁਮੀ, ਮਾਂ ਪਾਰਵਤੀ ਤੇਰੋ ਨਾਮ, ਸਿਮਰਾਂ ਮੈਂ ਤੇਰਾ ਲਾਡਲਾ।
ਜੈ।
ਐ ਮਈਆ ਕੰਠ ਵਸੋ ਮੇਰੇ ਆਣ, ਮੇਰੇ ਆਣ। ਮਾਂ ਮੀਰਾ, ਮਾਂ ਮੀਰਾ, ਮਾਂ ਮੇਰੀ ਮੀਰਾ, ਮਾਂ ਸ਼ੇਰਾਂ ਵਾਲੀਏ, ਤੇਰੀ ਸਦਾ ਹੀ ਜੈ ਜੈਕਾਰ। ਸਿਮਰਾਂ ਮੈਂ ਤੇਰਾ ਲਾਡਲਾ, ਐ ਮਈਆ ਕੰਠ ਵਸੋ ਮੇਰੇ ਆਣ। ਕੱਲਾ ਮੈਂ ਨਹੀਂ ਮਨਾਉਣਾ, ਆਪਾਂ ਸਾਰਿਆਂ ਨੇ ਮਨਾਉਣਾ। ਹੱਥ ਖੋਲ ਕੇ, ਚੌਂਕੜੀਆਂ ਮਾਰ ਕੇ ਜਰਾ ਬੋਲੋ ਮੇਰੇ ਨਾਲ, ਦੋਨੇ ਹੱਥਾਂ ਦੀ ਤਾੜੀ ਮਾਰ ਕੇ ਕਹਿਣਾ, ਹਾਂ ਗੌਰੀ ਲਾਡਲੇ, ਗੌਰੀ ਲਾਡਲੇ, ਓ ਗੌਰੀ ਲਾਡਲੇ।
ਜੈ ਹੋ। ਜੈ ਹੋ। ਓ ਤੈਨੂੰ ਪੂਜਣ ਆਏ ਗੌਰੀ ਲਾਡਲੇ, ਸ਼ੰਕਰ ਜੀ।
ਤਾੜੀਆਂ ਮਾਰ ਕੇ।
ਗੌਰੀ ਲਾਡਲੇ।
ਹੋ।
ਓ ਤੈਨੂੰ ਪੂਜਣ ਆਏ ਗੌਰੀ ਲਾਡਲੇ, ਸ਼ੰਕਰ ਜੀ ਦੇ ਜਾਏ ਗੌਰੀ ਲਾਡਲੇ।
ਹੋ ਗੌਰੀ ਲਾਡਲੇ, ਗੌਰੀ ਲਾਡਲੇ, ਹੋ ਗੌਰੀ ਲਾਡਲੇ।
ਜੈ ਹੋ। ਜੈ ਹੋ। ਓ ਤੈਨੂੰ ਪੂਜਣ ਆਏ ਗੌਰੀ ਲਾਡਲੇ, ਸ਼ੰਕਰ ਜੀ ਦੇ ਜਾਏ ਗੌਰੀ ਲਾਡਲੇ। ਤੈਨੂੰ ਪੂਜਣ ਆਏ ਗੌਰੀ ਲਾਡਲੇ, ਸ਼ੰਕਰ ਜੀ ਦੇ ਜਾਏ ਗੌਰੀ ਲਾਡਲੇ।
ਜੈ ਹੋ, ਜੈ ਹੋ, ਜੈ ਹੋ।
ਰਿੱਧੀ ਸਿੱਧੀ ਦਾ ਵਰਦਾਤਾ।
ਰਿੱਧੀ ਸਿੱਧੀ ਦਾ ਵਰਦਾਤਾ।
ਰਿੱਧੀ ਸਿੱਧੀ, ਰਿੱਧੀ ਸਿੱਧੀ ਤੇ ਬੁੱਧੀ ਤਿੰਨ ਘਰ ਵਾਲੀਆਂ ਗਣੇਸ਼ ਭਗਵਾਨ ਦੀਆਂ। ਰਿੱਧੀ, ਸਿੱਧੀ ਤੇ ਬੁੱਧੀ ਤਿੰਨ ਪਤਨੀਆਂ ਗਣਪਤੀ ਮਹਾਰਾਜ ਦੀਆਂ, ਜਿਹਤੇ ਦਿਆਲ ਹੋ ਜਾਂਦੀਆਂ, ਬੇੜੇ ਪਾਰ ਕਰ ਦਿੰਦੇ ਨੇ। ਤਿੰਨੇ ਹੀ ਰਿੱਧੀ, ਸਿੱਧੀ, ਬੁੱਧੀ ਤਿੰਨ ਘਰ ਵਾਲੀਆਂ, ਜਿਹਤੇ ਪ੍ਰਸੰਨ ਹੋ ਜਾਣ ਤੇ ਵਾਰੇ ਨਿਆਰੇ ਹੋ ਜਾਂਦੇ ਬੰਦੇ ਦੇ। ਇਸੇ ਕਰਕੇ ਤਾੜੀ ਮਾਰ ਕੇ ਕਹਿ ਜਾਓ, ਆ ਰਿੱਧੀ ਸਿੱਧੀ ਦਾ ਵਰਦਾਤਾ।
ਰਿੱਧੀ ਸਿੱਧੀ ਦਾ ਵਰਦਾਤਾ।
ਵਿਘਨ ਵਿਨਾਸ਼ਕ ਹੈ ਜਗਦਾਤਾ।
ਵਿਘਨ ਵਿਨਾਸ਼ਕ ਹੈ ਜਗਦਾਤਾ।
ਲਾਜ ਰੱਖੇ ਆਪਣੇ ਭਗਤਾਂ ਦੀ।
ਲਾਜ ਰੱਖੇ ਆਪਣੇ ਭਗਤਾਂ ਦੀ।
ਗਣਪਤੀ ਮਹਾਰਾਜ ਕੀ ਜੈ। ਜੈਕਾਰਾ ਲਾਓ ਜ਼ਰਾ, ਦੋਨੋਂ ਹੱਥ ਉੱਪਰ ਕਰਕੇ, ਗਣਪਤੀ ਮਹਾਰਾਜ ਕੀ ਓ ਕੋਈ ਸੰਕਟ ਨਾ ਆਏ ਗੌਰੀ ਲਾਡਲੇ।
ਜੈ।
ਸ਼ੰਕਰ ਜੀ ਦੇ ਜਾਏ ਗੌਰੀ ਲਾਡਲੇ। ਓ ਤੈਨੂੰ ਪੂਜਣ ਆਏ ਗੌਰੀ ਲਾਡਲੇ, ਸ਼ੰਕਰ ਜੀ ਦੇ ਜਾਏ ਗੌਰੀ ਲਾਡਲੇ।
क्या बात है!
ਜੋ ਆ ਜਾਵੇ ਤੇਰੇ ਦੁਆਰੇ,
ਜੋ ਆ ਜਾਵੇ ਤੇਰੇ ਦੁਆਰੇ,
ਕਾਰਜ ਉਸ ਦੇ ਹੋਵਣ ਸਾਰੇ,
ਕਾਰਜ ਉਸ ਦੇ ਹੋਵਣ ਸਾਰੇ।
ਮਿਹਰਾਂ ਵਾਲੇ ਖੋਲ੍ਹ ਭੰਡਾਰੇ,
ਮਿਹਰਾਂ ਵਾਲੇ ਖੋਲ੍ਹ
ਭੰਡਾਰੇ। ਗਜਾਨਨ ਮਹਾਰਾਜ ਕੀ ਜੈ। ਤੁਸੀਂ ਨਹੀਂ, ਗਣੇਸ਼ ਭਗਵਾਨ ਕੀ। ਉਹਨਾਂ ਨੇ ਤਾਂ ਬੋਲਣਾ ਕੀ ਹੈ, ਇੱਧਰ ਮੂਹਰੇ ਬੈਠੇ ਜਿਹੜੇ ਮੇਰੇ ਕਲੱਬ ਵਾਲੇ ਬਾਬਾ ਜੀ, ਆਪਾਂ ਵੀ ਲਾਇਆ ਕਰੋ ਜੈਕਾਰਾ। ਇਹ ਕੱਲਿਆਂ ਨੇ ਅਸੀਂ ਨਹੀਂ ਵੀ ਸਾਡਾ ਹੀ ਠੇਕਾ ਲਿਆ, ਅਸੀਂ ਝੋਲੀਆਂ ਭਰਾ ਕੇ ਲੈ ਜਾਣੀਆਂ, ਝੋਲੀਆਂ ਸਾਰਿਆਂ ਨੇ ਭਰਾਉਣੀਆਂ। ਮਾਂ ਜਵਾਲਾ ਸਾਕਸ਼ਾਤ ਅੱਜ ਇਸ ਦਰਬਾਰ ਦੇ ਵਿੱਚ ਬਿਰਾਜਮਾਨ ਹੈ। ਮਾਂ ਜਵਾਲਾ ਖੁਦ ਪਹਾੜਾਂ ਤੋਂ ਆਈ ਹੈ ਆਪਣੇ ਕੋਲੇ। ਭਾਗਾਂ ਵਾਲੇ ਆ, ਕਰਮਾਂ ਵਾਲੇ ਆ, ਕਹਿੰਦੇ ਆ ਵੀ ਉਹ ਧਰਤੀ ਨਸੀਬਾਂ ਵਾਲੀ ਜਿੱਥੇ ਮਾਂ ਦੀ ਜੋਤ ਜਗਦੀ। ਅੱਜ ਇਹ ਸਥਾਨ, ਇਹ ਜਗ੍ਹਾ ਭਾਗਾਂ ਵਾਲੀ ਹੈ ਤੇ ਜਗ੍ਹਾ ਦੇ ਨਾਲ ਨਾਲ ਇੱਥੇ ਜਿਹੜਾ ਵੀ ਭਗਤ ਬੈਠਾ, ਕੋਈ ਮੇਰੀ ਭੈਣ ਬੈਠੀ ਹੈ, ਮੇਰੀ ਮਾਂ ਬੈਠੀ, ਮੇਰਾ ਵੀਰ ਬੈਠਾ, ਮੇਰਾ ਬਾਪ ਸਮਾਨ ਬਜ਼ੁਰਗ ਬੈਠੇ ਹੈ ਤੇ ਮੇਰੇ ਭਰਾ ਬੈਠੇ, ਆਪਾਂ ਸਾਰੇ ਭਾਗਾਂ ਵਾਲੇ ਆ, ਕਿਉਂਕਿ ਆ ਮਾਂ ਜਵਾਲਾ ਦੇ ਚਰਨਾਂ 'ਚ ਬੈਠੇ ਆ। ਜੇ ਇੱਥੋਂ ਬਹਿਣਾ ਨਾ, ਤੇ ਫਿਰ ਇੱਥੋਂ ਹੀ ਬੈਠੇ ਰਹਿਣਾ ਆਪਾਂ। ਇੱਥੋਂ ਬਹਿਣਾ, ਆ ਜਿਹੜੀ ਅੰਦਰਲੀ ਆ ਉਹਦੇ ਨਾਲ ਮਿਲਾਓ, ਜਿਹੜੀ ਆਪਾਂ ਨੂੰ ਤਾਰਨ ਆਈ ਆ। ਸੰਗਣਾ ਨਹੀਂ, ਇਹ ਨਹੀਂ ਸੋਚਣਾ ਵੀ ਨਾਲ ਦਾ ਕੀ ਕਹੂਗਾ, ਫਲਾਨਾ ਕੀ ਕਹੂਗਾ, ਵੀ ਰਾਤ ਬੜਾ ਵੱਡਾ ਭਗਤ ਬਣਿਆ ਬੈਠਾ ਸੀ। ਨਾ, ਇੱਥੋਂ ਨਹੀਂ ਬਹਿਣਾ, ਇੱਥੋਂ ਬਹਿਣਾ। ਲਿਜਾਂਦਾ ਕੌਣ ਹੈ? ਜਿਹੜਾ ਇੱਥੋਂ ਬਹਿੰਦਾ। ਸੰਗੋ ਨਾ, ਹੱਥ ਉੱਪਰ ਕਰੋ ਇੱਕ ਵਾਰੀ ਸਾਰੇ ਸੰਗਤ। ਹੱਥ ਉੱਪਰ ਕਰਕੇ ਇੱਕ ਵਾਰੀ ਦੋਵੇਂ ਹੱਥ ਦੀ ਤਾੜੀ ਮਾਰ ਕੇ ਕਹਿ ਦਿਓ, ਕੋਈ ਸੰਕਟ ਨਾ ਆਏ ਗੌਰੀ ਲਾਡਲੇ,
ਸ਼ੰਕਰ ਜੀ ਦੇ ਜਾਏ ਗੌਰੀ ਲਾਡਲੇ। ਓ ਤੈਨੂੰ ਪੂਜਣ ਆਏ ਗੌਰੀ ਲਾਡਲੇ, ਸ਼ੰਕਰ ਜੀ ਦੇ ਜਾਏ ਗੌਰੀ ਲਾਡਲੇ। ਓ ਤੈਨੂੰ ਪੂਜਣ ਆਏ ਗੌਰੀ ਲਾਡਲੇ, ਸ਼ੰਕਰ ਜੀ ਦੇ ਜਾਏ ਗੌਰੀ ਲਾਡਲੇ। ਤੈਨੂੰ ਪੂਜਣ ਆਏ ਗੌਰੀ ਲਾਡਲੇ, ਸ਼ੰਕਰ ਜੀ ਦੇ ਜਾਏ ਗੌਰੀ ਲਾਡਲੇ। ਤੈਨੂੰ ਪੂਜਣ ਆਏ ਗੌਰੀ ਲਾਡਲੇ, ਸ਼ੰਕਰ ਜੀ ਦੇ ਜਾਏ ਗੌਰੀ ਲਾਡਲੇ। ਤੈਨੂੰ ਪੂਜਣ ਆਏ ਗੌਰੀ ਲਾਡਲੇ, ਸ਼ੰਕਰ ਜੀ ਦੇ ਜਾਏ ਗੌਰੀ ਲਾਡਲੇ। ਤੈਨੂੰ ਪੂਜਣ ਆਏ ਗੌਰੀ ਲਾਡਲੇ, ਸ਼ੰਕਰ ਜੀ ਦੇ ਜਾਏ ਗੌਰੀ ਲਾਡਲੇ। ਤੈਨੂੰ ਪੂਜਣ ਆਏ ਗੌਰੀ ਲਾਡਲੇ, ਸ਼ੰਕਰ ਜੀ ਦੇ ਜਾਏ ਗੌਰੀ ਲਾਡਲੇ। ਤੈਨੂੰ ਪੂਜਣ ਆਏ ਗੌਰੀ ਲਾਡਲੇ, ਸ਼ੰਕਰ ਜੀ ਦੇ ਜਾਏ ਗੌਰੀ ਲਾਡਲੇ।